ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵਿਚਕਾਰ ਹੋਈ ਝੜਪ। ਜੰਡਿਆਲਾ ਇਲਾਕੇ 'ਚ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਤੇ ਭਾਜਪਾ ਵਰਕਰ ਤੇ ਤੇਜ਼ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਸਿਰ ਪਾੜ ਦਿੱਤਾ। ਭਾਜਪਾ ਆਗੂ ਸੇਵਤ ਮਾਲਕ ਆਪਣੇ ਵਰਕਰ ਦੇ ਹਾਲ ਚਾਲ ਜਾਣਨ ਲਈ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਪਹੁੰਚੇ। ਭਾਜਪਾ ਵਰਕਰ ਨੇ ਦੱਸਿਆ ਕਿ ਉਸ ਦਾ ਲੜਕਾ ਪਿੰਡ 'ਚ ਛੱਪੜ ਦੀ ਸਫਾਈ ਕਰ ਰਿਹਾ ਸੀ। ਇਸੇ ਦੌਰਾਨ ਪਿੰਡ ਦਾ ਸਾਬਕਾ ਸਰਪੰਚ ਕੁਝ ਅਣਪਛਾਤੇ ਲੋਕਾਂ ਨਾਲ ਆਇਆ ਅਤੇ ਮੇਰੇ ਲੜਕੇ ਤੇ ਹਮਲਾ ਕਰ ਦਿੱਤਾ।
ਇਹ 3 ਦਿਨ ਤੋਂ ਨਾ ਇੱਕ ਸਾਡੇ ਪਿੰਡ ਛੱਪੜ ਆ, ਉਹਦੀ ਸਫਾਈ ਕਰ ਰਹੇ ਸੀ ਅਤੇ ਦੋ ਲੜਕੇ ਜਿਹੜੇ ਛੱਪੜ ਦੇ ਵਿੱਚ ਹੀ, ਮੇਰਾ ਬੇਟਾ ਅਤੇ ਇੱਕ ਲੜਕਾ ਗੁਰਇਕਬਾਲ ਸੋਢੀ, ਇਹ ਛੱਪੜ ਦੇ ਵਿੱਚ ਵੜੇ ਹੋਏ ਸੀ ਔਰ ਮੈਂ ਬਾਹਰ ਖੜ੍ਹਾ ਸੀ। ਮੈਂ ਤਾਂ ਵੈਸੇ ਅਚਾਨਕ ਹੀ ਆਇਆ ਮਾਰਕੀਟ ਤੋਂ ਹੋ ਕੇ ਅਤੇ ਮੈਂ ਇਹਨਾਂ ਦੇ ਕੋਲ ਆ ਕੇ ਮੈਂ ਖੜ੍ਹ ਗਿਆ। ਪਹਿਲੇ ਸਰਪੰਚ ਦੇ ਬੇਟੇ ਦੀ ਗੱਡੀ ਜਾਂਦੀ ਆ, ਸਾਬਕਾ ਸਰਪੰਚ ਸੁਰਿੰਦਰਪਾਲ ਸਿੰਘ ਲੱਡੂ, ਉਹਦੇ ਬੇਟੇ ਦੀ ਗੱਡੀ ਗਈ ਆ, ਉਹਦੇ ਮਗਰ ਬਾਈਕਾਂ ਗਈਆਂ ਵਾ। ਫਿਰ ਉਹ ਬਾਈਕਾਂ ਜਿਹੜੀਆਂ ਫਿਰ ਵਾਪਸ ਆਈਆਂ ਵਾ। ਉਸ 'ਤੇ 8 ਤੋਂ 10 ਬੰਦੇ ਸੀ, ਜਿਹਦੇ ਵਿੱਚ ਇੱਕ ਬੰਟੀ ਸਰੋਆ, ਅਸ਼ੋਕ ਕੁਮਾਰ, ਗੋਵਿੰਦਾ, ਸੰਨੀ, ਮਤਲਬ ਹੋਰ 4-5 ਬੰਦੇ ਹੈਗੇ। ਮੈਂ ਤੁਹਾਨੂੰ ਸਾਰਿਆਂ ਦੇ ਨਾਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ 10:30 ਵਜੇ ਦੇ ਕਰੀਬ ਦੀ ਘਟਨਾ ਜੀ ਸਰ।
ਸਵੇਰੇ।
ਕੋਈ ਤੁਹਾਡੀ ਕੋਈ ਪਰਸਨਲ ਰੰਜਿਸ਼ ਚੱਲਦੀ ਹੈ ਜਾਂ ਕੀ ਹੈ, ਕੀ ਹੈ?
ਨਹੀਂ, ਕੋਈ ਪਰਸਨਲ ਕੋਈ ਰੰਜਿਸ਼ ਨਹੀਂ ਹੈਗੀ ਸਾਡੀ ਕਿਸੇ ਨਾਲ। ਇਹ ਤਾਂ ਇੱਕ ਸਿਰਫ ਆਪਣਾ ਪਬਲਿਕਲੀ ਕਰ ਰਹੇ, ਕਿਉਂਕਿ ਜਦੋਂ ਬਾਰਿਸ਼ ਦੇ ਦਿਨ ਹੁੰਦੇ ਨਾ ਤਾਂ ਪਾਣੀ ਬੈਕ ਘਰਾਂ 'ਚ ਵੜਦਾ।
ਨਹੀਂ, ਨਰੇਗਾ ਦੇ ਅੰਡਰ ਕੋਈ ਛੱਪੜ ਆਉਂਦਾ ਜਾਂ ਕਿ ਇਸ ਤਰ੍ਹਾਂ ਹੀ ਕਰ ਰਹੀ ਸੇਵਾ ਦਾ?
ਨਹੀਂ, ਵੈਸੇ ਹੀ ਛੱਪੜ ਉਹ ਕੋਈ ਆਪਣਾ ਪੰਚਾਇਤ ਦਾ ਛੱਪੜ ਨਹੀਂ ਹੈ, ਕੋਈ ਪਿੰਡ ਦਾ ਛੱਪੜ ਨਹੀਂ ਹੈ, ਵੈਸੇ ਹੀ ਉਹ ਛੱਪੜ ਬਣ ਚੁੱਕਾ ਵਾ ਅਤੇ ਸਾਡੇ ਘਰ ਜਿਹੜੇ ਉੱਥੋਂ ਥੋੜ੍ਹੀ ਦੂਰੀ 'ਤੇ ਆ ਅਤੇ ਜਦੋਂ ਬਾਰਿਸ਼ ਆਉਂਦੀ ਆ ਉਹ ਪਾਣੀ ਬੈਕ ਆਉਂਦਾ। ਉਹਦੇ ਕਰਕੇ ਇਹਨਾਂ ਮੁੰਡਿਆਂ ਨੂੰ ਉਪਰਾਲਾ ਕਰਨਾ ਸੀ ਕਿ ਚਲੋ ਅਸੀਂ ਇਹਦੀ ਸਫਾਈ ਕਰਦੇ ਹਾਂ, ਜਿਹੜਾ ਪਾਣੀ ਬੈਕ ਨਾ ਵੱਜੇ।
ਤੁਹਾਡੀ ਮੰਗ ਕੀ ਨੇ?
ਮੰਗ ਦੇਖੋ ਇਹੋ ਹੀ ਆ ਜੀ, ਜਿਹੜੇ ਦੋਸ਼ੀ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ?
ਪੁਲਿਸ ਨੇ ਕੀ ਕਾਰਵਾਈ ਕਰਨੀ ਹੈ ਜੀ? ਡੀਐਸਪੀ ਸਾਹਿਬ ਅਤੇ ਸਾਬਕਾ ਸਰਪੰਚ ਜਿਹੜਾ ਉਹ ਪੰਚਾਇਤ ਘਰ ਬੈਠੇ ਸੀ, ਕਿਉਂਕਿ ਮੈਂ ਉੱਥੇ ਸਾਹਮਣੇ ਪੈਟਰੋਲ ਪੰਪ ਆ, ਮੈਂ ਪੈਟਰੋਲ ਪੰਪ ਤੋਂ ਜਦੋਂ ਆਪਣੇ ਦੇ ਵਿੱਚ ਐਕਟਿਵਾ 'ਚ ਤੇਲ ਪਵਾ ਕੇ ਆਇਆ ਵਾਂ, ਉੱਥੇ ਡੀਐਸਪੀ ਸਾਹਿਬ ਵੀ ਬੈਠੇ ਸੀ ਅਤੇ ਸਾਬਕਾ ਸਰਪੰਚ ਵੀ ਬੈਠਾ ਸੀ ਔਰ 8 ਤੋਂ 10 ਮੋਟਰਸਾਈਕਲ ਵੀ ਖੜ੍ਹੇ ਸੀ ਉੱਥੇ।
ਹੂੰ।
ਉੱਥੋਂ ਹੀ ਪ੍ਰੇਰਿਤ ਹੋ ਕੇ ਆਏ ਆ। ਡੀਐਸਪੀ ਸਾਹਿਬ ਨੇ ਕਿਹਾ ਹੋਊਗਾ ਕਿ ਮੈਂ ਬੈਠਾ ਵਾਂ, ਕਿਉਂਕਿ ਪਹਿਲਾਂ ਵੀ ਇਸ ਮੁੰਡੇ ਦੇ ਉੱਤੇ ਹਮਲਾ ਹੋਇਆ ਦਾਤਰ ਨਾਲ, ਇਹਦੀ ਉਂਗਲ ਕੱਟੀ ਗਈ ਆ।
ਮੇਰਾ
ਇਹਦਾ
ਹਮਲੇ ਵੇਲੇ ਕੋਈ ਪੁਲਿਸ ਸੀਗੀ ਉੱਥੇ?
ਜੀ ਮੇਰਾ ਕਹਿਣਾ 7.5 ਘੰਟੇ ਹੋ ਗਏ ਇਸ ਵਾਰਦਾਤ ਨੂੰ ਹੋਇਆ, ਕੋਈ ਬਿਆਨ ਹੋਏ ਹੈ, ਕੋਈ ਪਰਚਾ ਹੋਇਆ, ਕੋਈ ਗੱਲਬਾਤ ਹੋਈ ਹੈ?
ਨਹੀਂ, ਮੌਕੇ 'ਤੇ ਕੋਈ ਨਹੀਂ ਜੀ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ, ਕੁਛ।